ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਕਾਂਗਰਸ ਦੇ ਛੇ ਉਮੀਦਵਾਰ ਚੋਣ ਰਨ ਦੇ ਵਿੱਚ ਨੇ, ਪਰ ਉੱਥੇ ਹੀ ਛੇ ਉਮੀਦਵਾਰ ਤਾਂ ਚੋਣ ਰਨ ਦੇ ਵਿੱਚ ਨਹੀਂ, ਪਰ ਕਾਂਗਰਸ ਦੇ ਅੰਦਰ ਖਾਤੇ ਵੀ ਹੁਣ ਵਿਵਾਦ ਹੋਣੇ ਸ਼ੁਰੂ ਹੋ ਗਏ ਨੇ। ਜਿੱਥੇ ਬੀਤੇ ਦਿਨੀ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਬਣਾਉਣ ਤੋਂ ਬਾਅਦ ਦਲਵੀਰ ਸਿੰਘ ਗੋਲਡੀ ਨਾਰਾਜ਼ ਹੋਏ, ਪਰ ਉਹਨਾਂ ਦੀ ਨਾਰਾਜ਼ਗੀ ਤਾਂ ਕਾਂਗਰਸ ਨੇ ਦੂਰ ਕਰਤੀ, ਪਰ ਬਾਕੀ ਜਿਹੜੇ ਆਗੂ ਇਸ ਸਮੇਂ ਕਾਂਗਰਸ ਤੋਂ ਨਾਰਾਜ਼ ਹੋ ਰਹੇ ਨੇ, ਲਗਾਤਾਰ ਪੱਲਾ ਵੀ ਛੱਡਦੇ ਜਾ ਰਹੇ ਨੇ। ਅੱਜ Jalandhar ਦੇ ਵਿੱਚ ਕਾਂਗਰਸ ਨੂੰ ਡਬਲ ਝਟਕਾ ਲੱਗਾ ਹੈ, ਜਿੱਥੇ ਸੀਨੀਅਰ ਆਗੂ ਤੇਜਿੰਦਰਪਾਲ ਸਿੰਘ ਬਿੱਟੂ ਅਲਵਿਦਾ ਆਖ ਕੇ ਗਏ ਸੀ। ਉਸ ਤੋਂ ਬਾਅਦ ਹੁਣ ਕਰਮਜੀਤ ਸਿੰਘ ਕਰਮਜੀਤ ਕੌਰ ਚੌਧਰੀ ਹੋਰਾਂ ਦੇ ਵੱਲੋਂ ਜਿਹੜਾ ਜਵਾਬ ਦੇ ਦਿੱਤਾ ਗਿਆ, ਕਾਂਗਰਸ ਪਾਰਟੀ ਨੂੰ ਪੱਲਾ ਛਡਾ ਕੇ ਭਾਜਪਾ ਦੇ ਵਿੱਚ ਚਲੇ ਗਏ ਨੇ। ਜੀ ਹਾਂ, ਚਰਨਜੀਤ ਸਿੰਘ ਚੰਨੀ ਹੋਰੀ ਉਮੀਦਵਾਰ ਬਣੇ ਨੇ Jalandhar ਤੋਂ ਤੇ ਲਗਾਤਾਰ ਬਾਗੀ ਸੁਰ ਅਪਣਾਏ ਨੇ ਚੌਧਰੀ ਪਰਿਵਾਰ ਨੇ। ਚੌਧਰੀ ਪਰਿਵਾਰ ਦੀ ਗੱਲ ਕਰੀਏ ਤਾਂ Jalandhar ਦੇ ਵਿੱਚ ਚੰਗਾ ਰਸੂਖ ਰੱਖਦੇ ਨੇ। ਚੌਧਰੀ ਸੰਤੋਖ ਸਿੰਘ ਹੋਰੀ ਦੋ ਵਾਰ ਦੇ ਸਾਂਸਦ ਰਹੇ ਨੇ, ਦੋ ਹਜ਼ਾਰ ਚੌਦਾਂ ਦੇ ਵਿੱਚ ਸਾਂਸਦ ਬਣੇ ਤੇ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ Jalandhar ਤੋਂ ਸਾਂਸਦ ਬਣੇ ਚੌਧਰੀ ਸੰਤੋਖ ਸਿੰਘ ਹੋਰੀ। ਪਰ ਜਦੋਂ ਭਾਰਤ ਜੋੜੋ ਯਾਤਰਾ ਪੰਜਾਬ ਦੇ ਵਿੱਚ ਆਉਂਦੀ ਹੈ ਤਾਂ ਉਸ ਰੈਲੀ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਚੌਧਰੀ ਸੰਤੋਖ ਸਿੰਘ ਹੋਰਾਂ ਦੀ ਤਬੀਅਤ ਵਿਗੜਦੀ ਹੈ ਤੇ ਸਾਨੂੰ ਸਦੀਵੀ ਵਿਛੋੜਾ ਦੇ ਜਾਂਦੇ ਨੇ। ਜਿਸ ਤੋਂ ਬਾਅਦ ਜਿਵੇਂ ਚੋਣਾਂ ਹੁੰਦੀਆਂ ਨੇ Jalandhar ਦੇ ਵਿੱਚ, ਸੁਸ਼ੀਲ ਰਿੰਕੂ ਕਾਂਗਰਸ ਦਾ ਪੱਲਾ ਛੱਡ ਕੇ ਜਿਹੜਾ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਜਾਂਦੇ ਨੇ ਤੇ ਕਾਂਗਰਸ ਦੇ ਵੱਲੋਂ ਇੱਕ ਸਿੰਪਥੀ ਵੋਟ ਲੈਣ ਦੇ ਲਈ ਦਾ ਜਿਹੜਾ ਹੈ ਕਰਮਜੀਤ ਕੌਰ ਚੌਧਰੀ ਹੋਰਾਂ ਦੇ ਤੇ ਖੇਲਿਆ ਜਾਂਦਾ ਹੈ, ਪਰ ਚੌਧਰੀ ਪਰਿਵਾਰ ਉਸ ਵੋਟਾਂ ਦੇ ਵਿੱਚ ਬੁਰੀ ਤਰ੍ਹਾਂ ਹਾਰ ਹਾਸਲ ਕਰਦਾ ਹੈ। ਜਿਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਲੋਕਪ੍ਰਿਯਤਾ ਦੇਖਦੇ ਹੋਏ ਕਾਂਗਰਸ ਹਾਈਕਮਾਨ ਦੇ ਵੱਲੋਂ ਉਹਨਾਂ ਨੂੰ ਉੱਧਰ ਭੇਜ ਦਿੱਤਾ ਜਾਂਦਾ ਹੈ। ਹਾਲਾਂਕਿ ਉਸ ਦੇ ਪਿੱਛੇ ਵੀ ਕਾਫੀ ਵਿਵਾਦ ਛਿੜੇ ਸੀ, ਜਦੋਂ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਆਪਣੇ ਜਨਮ ਦਿਨ ਦੇ ਉੱਤੇ Jalandhar ਵਾਲਾ ਕੇਕ ਕੱਟਿਆ ਸੀ। ਲਗਾਤਾਰ ਚੌਧਰੀ ਪਰਿਵਾਰ ਨਾਰਾਜ਼ ਸੀ। ਇਸ ਤੋਂ ਪਹਿਲਾਂ ਵੀ ਸੋਨੀਆ ਗਾਂਧੀ ਹੋਰਾਂ ਦੇ ਨਾਲ ਚੌਧਰੀ ਪਰਿਵਾਰ ਦੇ ਵੱਲੋਂ ਮੁਲਾਕਾਤ ਕੀਤੀ ਗਈ ਸੀ, ਪਰ ਉਸ ਮੁਲਾਕਾਤ ਦਾ ਕੋਈ ਵੀ ਨਤੀਜਾ ਨਿਕਲਦਾ ਹੋਇਆ ਨਹੀਂ ਦਿਖਾਈ ਦਿੱਤਾ। ਚੌਧਰੀ ਪਰਿਵਾਰ ਦੇ ਚਿਰਾਗ ਬਿਕਰਮਜੀਤ ਸਿੰਘ ਚੌਧਰੀ ਜਿਹੜਾ ਨੇ ਉਹ ਵੀ ਨਾਰਾਜ਼ ਦਿਖਾਈ ਦਿੱਤੇ। ਫਿਲੌਰ ਤੋਂ ਕਾਂਗਰਸ ਦੇ ਮੌਜੂਦਾ ਵਿਧਾਇਕ ਨੇ, ਉਹਨਾਂ ਨੇ ਵੀ ਕਿਹਾ ਸੀ ਚਰਨਜੀਤ ਸਿੰਘ ਚੰਨੀ ਹੁਣੀ Jalandhar ਦੇ ਵਿੱਚ ਕੀ ਕਰਨ ਆ ਰਹੇ ਨੇ, ਆਪਣਾ ਹਲਕਾ ਮੋਰਿੰਡਾ ਸਾਂਭਣ। ਮੋਰਿੰਡਾ ਤੋਂ ਹਾਰੇ ਵੀ ਨੇ ਤੇ ਮੋਰਿੰਡਾ ਤੋਂ ਜਿੱਤੇ ਵੀ ਨੇ। ਸੋ ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕਿਹਾ ਕਿ ਮੈਨੂੰ ਬਗਾਨੇ ਵਾਲਾ ਅਹਿਸਾਸ ਨਾ ਕਰਵਾਇਆ ਜਾਵੇ, ਦੁਆਬਾ ਵੀ ਮੇਰਾ ਆਪਣਾ ਹੀ ਹਲਕਾ, ਮੇਰੇ ਪਿਛੋਕੜ ਦੁਆਬੇ ਦੇ ਨਾਲ ਜੁੜੀ ਹੋਈ ਹੈ। ਪਰ ਉਸ ਸਭ ਤੋਂ ਬਾਅਦ ਜਦੋਂ ਕਾਂਗਰਸ ਦੇ ਵੱਲੋਂ ਉਮੀਦਵਾਰ ਚਰਨਜੀਤ ਸਿੰਘ ਚੰਨੀ ਨੂੰ ਐਲਾਨਿਆ ਗਿਆ ਤੇ ਅੱਜ ਚੌਧਰੀ ਪਰਿਵਾਰ ਵੀ ਅਲਵਿਦਾ ਆਖਿਆ ਕਾਂਗਰਸ ਨੂੰ ਤੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ ਨੇ। ਹਾਲਾਂਕਿ ਇਸ ਤਸਵੀਰਾਂ ਦੇ ਵਿੱਚ ਚੌਧਰੀ ਪਰਿਵਾਰ ਦੇ ਜਿਹੜੇ ਨੇ ਕਰਮਜੀਤ ਕੌਰ ਚੌਧਰੀ ਉਹੀ ਦੇਖ ਰਹੇ ਨੇ, ਪਰ ਬਿਕਰਮਜੀਤ ਸਿੰਘ ਹੋਰੀ ਵੀ ਪਿੱਛੇ ਨਹੀਂ, ਵਿਧਾਨ ਸਭਾ ਦੀ ਵਿਪ ਤੋਂ ਕੁਝ ਦਿਨ ਪਹਿਲਾਂ ਹੀ ਅਸਤੀਫਾ ਵੀ ਦੇ ਦਿੱਤਾ ਹੈ ਤੇ ਲਗਾਤਾਰ ਬਾਗੀ ਸੁਰ ਜਿਹੜਾ ਨੇ ਚੌਧਰੀ ਪਰਿਵਾਰ ਦੇ ਵੱਲੋਂ ਅਪਣਾਏ ਗਏ ਸੀ। ਹਾਲਾਂਕਿ ਕੱਲ ਚਰਨਜੀਤ ਸਿੰਘ ਚੰਨੀ ਹੋਰੀ ਇਹ ਦਾਅਵਾ ਤਾਂ ਜ਼ਰੂਰ ਕਰਕੇ ਗਏ ਨੇ ਕਿ ਇਸ ਵਾਰੀ Jalandhar ਦੇ ਵਿੱਚ ਮੁਕਾਬਲਾ ਇੱਕ ਤਰਫਾ ਹੋਏਗਾ, ਪਰ ਇਸ ਵਾਰੀ ਮੁਕਾਬਲਾ ਇੱਕ ਤਰਫਾ ਲੱਗ ਨਹੀਂ ਰਿਹਾ, ਕਿਉਂਕਿ ਜਿੱਥੇ ਸੁਸ਼ੀਲ ਰਿੰਕੂ ਪਿਛਲੀ ਵਾਰ ਦੇ ਸਾਂਸਦ ਜਾ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਨੇ ਤੇ ਉੱਥੇ ਹੀ ਹੁਣ ਚੌਧਰੀ ਪਰਿਵਾਰ ਵੀ ਆਪਣਾ ਕੈਡਰ ਲੈ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਿਆ। ਸੋ ਚਰਨਜੀਤ ਚੰਨੀ ਲਈ ਮੁਸ਼ਕਿਲਾਂ ਤਾਂ ਵੱਧਦੀਆਂ ਦਿਖਾਈ ਦੇ ਰਹੀਆਂ ਨੇ ਕਿ ਪਹਿਲਾਂ ਸਿਰਫ ਮੁਕਾਬਲਾ ਸੁਸ਼ੀਲ ਰਿੰਕੂ ਨਾਲ ਸੀ ਤੇ ਹੁਣ ਚੌਧਰੀ ਪਰਿਵਾਰ ਵੀ ਨਾਲ ਆ ਕੇ ਖੜ ਗਿਆ। ਇਸ ਤੋਂ ਇਲਾਵਾ ਸੀਨੀਅਰ ਆਗੂ ਤਜਿੰਦਰਪਾਲ ਸਿੰਘ ਬਿੱਟੂ ਵੀ ਜਿਹੜਾ ਨੇ ਉਹ ਵੀ ਹੁਣ ਭਾਜਪਾ 'ਚ ਚਲੇ ਗਏ ਨੇ। ਤੋਂ ਤੇ ਤਰਫਾ ਮੁਕਾਬਲਾ ਕਹਿ ਸਕਦੇ ਹਾਂ ਕਿ ਚਰਨਜੀਤ ਸਿੰਘ ਚੰਨੀ ਹੁਣ ਇਕੱਲੇ ਨੇ ਤੇ ਉਧਰ ਪਾਸਿਓਂ ਤਿੰਨ ਪਾਸਿਓਂ ਘੇਰਾ ਪਾ ਕੇ ਹੁਣ ਭਾਜਪਾ ਖੜ ਗਈ ਹੈ। ਤੇ ਹੁਣ ਦੇਖਣਾ ਇਹ ਹੋਏਗਾ ਕਿ ਬਾਜੀ ਕੌਣ ਮਾਰਦਾ। ਪਰ ਲਗਾਤਾਰ ਕਾਂਗਰਸ ਦੇ ਵਿੱਚ ਬਾਗੀ ਸੁਰ ਜਿਹੜਾ ਨੇ ਉਹ ਅਖਤਿਆਰ ਨੇ। ਬੀਤੇ ਦਿਨੀ ਜਦੋਂ ਦਲਵੀਰ ਗੋਲਡੀ ਹੋਰੀ ਨਾਰਾਜ਼ ਹੋਏ, ਉਹਨਾਂ ਨੂੰ ਤਾਂ ਕਾਂਗਰਸ ਹਾਈ ਕਮਾਂਡ ਨੇ ਮਨਾ ਲਿਆ, ਪਰ ਮਨਾਉਣ ਦੇ ਸਿਲਸਿਲਾ ਜਿਹੜਾ ਚੌਧਰੀ ਪਰਿਵਾਰ ਦੇ ਨਾਲ ਵੀ ਚੱਲਿਆ ਸੀ। ਸੋ ਚੌਧਰੀ ਪਰਿਵਾਰ ਨੂੰ ਵੀ ਹੁਣ ਜਿਹੜਾ ਪੱਲਾ ਛੱਡ ਕੇ ਭਾਜਪਾ ਦੇ ਵਿੱਚ ਜਾ ਕੇ ਹੁਣ ਕਮਲ ਦਾ ਫੁੱਲ ਫੜ ਲਿਆ। ਹੁਣ ਦੇਖਣਾ ਹੋਏਗਾ ਕਿ Jalandhar ਦੀ ਸੀਟ ਆਖਰਕਾਰ ਜਾਂਦੀ ਕਿੱਧਰ ਨੂੰ ਹੈ। ਬੇਸ਼ੱਕ ਹੌਟ ਸੀਟਾਂ ਜਿਹੜੀਆਂ ਨੇ ਉਹ ਬਠਿੰਡਾ, ਸੰਗਰੂਰ ਨੂੰ ਮੰਨਿਆ ਜਾ ਰਿਹਾ, ਪਰ Jalandhar ਦੀ ਵੀ ਆਪਣੀ ਇੱਕ ਕਹਾਣੀ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੁਰਾਣਾ ਕਾਂਗਰਸੀ ਪਰਿਵਾਰ ਚੌਧਰੀ ਪਰਿਵਾਰ ਜੋ ਕਿ Jalandhar ਦੇ ਵਿੱਚ ਚੰਗਾ ਰਸੂਖ ਰੱਖਦਾ ਹੈ। ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਚੌਧਰੀ ਸੰਤੋਖ ਸਿੰਘ ਹੋਰੀ Jalandhar ਤੋਂ ਦੋ ਵਾਰ ਸੰਸਦ ਰਹਿ ਚੁੱਕੇ ਨੇ, ਸੋ ਵੱਡਾ ਕੈਡਰ ਜੁੜਿਆ ਹੋਇਆ ਕਾਂਗਰਸ ਦਾ ਚੌਧਰੀ ਪਰਿਵਾਰ ਦੇ ਨਾਲ, ਤੇ ਜਿਸ ਤਰੀਕੇ ਦੇ ਨਾਲ ਉਹ ਪੱਲਾ ਛੱਡ ਕੇ ਹੁਣ ਭਾਜਪਾ ਦੇ ਵਿੱਚ ਗਿਆ, ਕਿਤੇ ਨਾ ਕਿਤੇ ਮੁਸ਼ਕਿਲਾਂ ਚਰਨਜੀਤ ਚੰਨੀ ਦੀਆਂ ਵੀ ਵਧ ਰਹੀਆਂ ਨੇ। ਹਾਲਾਂਕਿ ਹੁਣ ਇਹ ਵੀ ਦੇਖਣਾ ਹੋਏਗਾ ਕਿ ਚੌਧਰੀ ਪਰਿਵਾਰ ਨੂੰ ਜ਼ਿੰਮੇਵਾਰੀ ਕੀ ਦਿੱਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਚੌਧਰੀ ਪਰਿਵਾਰ ਨੂੰ ਜਾਂ ਤਾਂ ਹੁਸ਼ਿਆਰਪੁਰ ਤੋਂ ਲਗਾਇਆ ਜਾ ਸਕਦਾ ਹੈ ਜਾਂ ਫਿਰ ਇਸ ਤੋਂ ਇਲਾਵਾ ਖਡੂਰ ਸਾਹਿਬ ਤੋਂ, ਪਰ ਦੋਨਾਂ ਸੀਟਾਂ ਤੋਂ ਹੁਣ ਭਾਜਪਾ ਨੇ ਵੀ ਉਮੀਦਵਾਰ ਐਲਾਨ ਦਿੱਤੇ ਨੇ। ਸੋ ਮੁਸ਼ਕਿਲਾਂ ਵੱਧ ਰਹੀਆਂ ਨੇ ਕਾਂਗਰਸ ਦੀਆਂ, ਕਿਉਂਕਿ ਕਾਂਗਰਸ ਦੇ ਵੱਲੋਂ ਜਿਹੜੇ ਹੁਸ਼ਿਆਰਪੁਰ ਤੋਂ ਉਮੀਦਵਾਰ ਸੀਗੇ ਰਾਜਕੁਮਾਰ ਚੱਬੇਵਾਲ, ਉਹ ਵੀ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ ਤੇ ਟਿਕਟ ਮਿਲ ਗਈ। ਇਸ ਤੋਂ ਇਲਾਵਾ Jalandhar ਦੇ ਵਿੱਚ ਮੁਸ਼ਕਿਲਾਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਵੀ ਵਧੀਆ ਸੀ, ਸੁਸ਼ੀਲ ਰਿੰਕੂ ਟਿਕਟ ਸਮੇਤ ਹੀ ਜਿਹੜਾ ਭਾਜਪਾ ਦੇ ਵਿੱਚ ਚਲੇ ਗਏ ਸੀਗੇ ਤੇ ਹੁਣ ਉਹਨਾਂ ਨੇ ਤਾਂ ਅਕਾਲੀ ਦਲ ਦੇ ਪੱਟ ਕੇ ਪਵਨ ਟੀਨੂ ਜਿਹੜਾ ਨੇ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਪਰ ਕਾਂਗਰਸ ਦੀਆਂ ਮੁਸ਼ਕਿਲਾਂ ਲਗਾਤਾਰ ਵੱਧ ਰਹੀਆਂ ਨੇ। ਕਾਂਗਰਸ ਨੂੰ ਨਾ ਤਾਂ ਹਜੇ ਹੁਸ਼ਿਆਰਪੁਰ ਦੇ ਵਿੱਚ ਕੋਈ ਉਮੀਦਵਾਰ ਮਿਲਿਆ, ਬਲਕਿ ਜਿਹੜਾ ਮੁਕਾਬਲਾ ਇੱਕ ਤਰਫਾ ਚਰਨਜੀਤ ਚੰਨੀ ਦਾਅਵਾ ਕਰ ਰਹੇ ਸੀ ਉਹ ਵੀ ਹੁਣ ਕਿਹੜੇ ਪਾਸੇ ਨੂੰ ਜਾ ਰਿਹਾ ਹੈ ਇਸ ਦਾ ਕਿਸੇ ਤੋਂ ਵੀ ਲੁਕੋ ਨਹੀਂ। ਜਿੱਥੇ ਚੌਧਰੀ ਪਰਿਵਾਰ ਪੱਲਾ ਛਡਾ ਗਿਆ, ਤੇਜਿੰਦਰ ਬਿੱਟੂ ਪੱਲਾ ਛਡਾ ਗਏ, ਤੇ ਹੁਣ ਮੁਕਾਬਲਾ ਜਿਹੜਾ ਤਿੰਨ ਤਰਫਾ ਦੇਖਿਆ ਜਾਵੇ ਤਾਂ ਤਿੰਨਾਂ ਪਾਸਿਆਂ ਤੋਂ ਭਾਜਪਾ ਨੇ ਚਰਨਜੀਤ ਚੰਨੀ ਹੋਰਾਂ ਨੂੰ ਘੇਰ ਲਿਆ ਹੈ। ਇੱਕ ਪਾਸੇ ਤੇਜਿੰਦਰ ਸਿੰਘ ਬਿੱਟੂ ਨੇ, ਦੂਸਰੇ ਪਾਸੇ ਸੁਸ਼ੀਲ ਰਿੰਕੂ ਨੇ, ਤੀਸਰੇ ਪਾਸੋਂ ਆਪਣੇ ਤੋਂ ਹੀ ਵੱਖ ਹੋਇਆ ਚੌਧਰੀ ਪਰਿਵਾਰ ਹੈ। ਸੋ ਹੁਣ ਮੁਕਾਬਲਾ Jalandhar ਦਾ ਕਿਹੜੇ ਪਾਸੇ ਜਾਣਾ ਜਾਏਗਾ ਇਹਦਾ ਲੋਕ ਸਭਾ ਚੋਣਾਂ ਤੋਂ ਬਾਅਦ ਪਤਾ ਲੱਗ ਜਾਏਗਾ।